ਆਪਾਂ ਤੁਹਾਡਾ ਪੂਰਾ ਸਾਥ ਦਿਆਂਗੇ। ਬਾਬਾ ਮਹਿੰਦਰ ਸਿੰਘ ਜੀ, ਉਹਦੇ ਗੱਡੀ ਦੇ ਮੇਰੇ ਖਿਆਲ ਕਾਗਜ਼ ਵੀ ਹੈ ਨਹੀਂ ਸੀ ਆਪਣੇ, ਤੇ ਉਹ ਗੱਡੀ ਇੱਥੇ ਲੈ ਕੇ ਆਏ। ਮੈਂ ਕਿਹਾ ਹੁਣ ਜਾਗ ਲੱਗ ਗਈ ਹੈ, ਤੁਸੀਂ ਅੱਗੇ ਆਪਣਾ ਪਹਿਰਾ ਆਪੇ ਵਧੀਆ ਤਰੀਕੇ ਨਾਲ ਚਲਾਉਣਾ। ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨੇ ਜਿਹੜਾ ਬਹੁਤ ਹੀ ਸਿੰਘ ਸਾਹਿਬ ਜੀ ਸੁਚੱਜੇ ਢੰਗ ਦੇ ਨਾਲ ਕਾਰਜ ਕੀਤਾ। ਜਿਹੜੀ ਪਹਿਲੇ ਸਾਲ ਜਦੋਂ ਮੈਂ ਇੱਥੇ ਆਇਆ, ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਜ਼ਰੂਰ ਆਉਣਾ ਹੈ। ਆ ਜਿਹੜਾ ਆਪਣੇ 9, 10, 11 ਨੂੰ ਆਪਣੇ ਇੱਥੇ ਜੋੜ ਮੇਲਾ ਹੁੰਦਾ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ, ਸ਼ਹੀਦਾਂ ਸਿੰਘਾਂ ਨੂੰ ਸਮਰਪਿਤ। ਤੇ ਉਹ ਜੋੜ ਮੇਲੇ ਤੇ ਮੈਂ ਜਦੋਂ ਦਰਸ਼ਨ ਕਰਨ ਆਇਆ ਤੇ ਉਦੋਂ ਇਹ ਗੱਡੀ ਤੇ ਪਹਿਲਾਂ ਚੰਡੀਗੜ੍ਹ ਗਏ, ਉੱਥੋਂ ਇਹ ਜਿਹੜੇ ਆਪਣੇ ਆਪ ਸਰੂਪ ਆਪਣੇ ਸ਼ਹੀਦਾਂ ਦੇ ਪ੍ਰਕਾਸ਼ ਕੀਤਾ ਸੁਭਾਇਮਾਨ ਨੇ, ਉੱਥੋਂ ਬਣਾ ਕੇ ਲਿਆਏ ਸੀ ਇਹ ਸਰੂਪ ਜਿਹੜੇ। ਤੇ ਫਿਰ ਜਿਹੜੇ ਹੈ ਇਹਨਾਂ ਨੇ ਪਹਿਲੀ ਵਾਰੀ ਜਿਹੜੀ ਹੈ ਅਗਲੇ ਸਾਲ ਹੀ ਗੱਡੀ ਜਿਹੜੀ ਹੋਰ ਉਹ ਗੱਡੀ ਤੋਂ ਇੱਕ ਗੱਡੀ ਲਈ। ਹੌਲੀ ਹੌਲੀ ਜਿਹੜਾ ਇਹਨਾਂ ਨੇ ਇਹ ਆਪਣੇ ਕਮਰਿਆਂ ਦੀ ਜਿਹੜੀ ਸੇਵਾ ਕਰਵਾਈ, ਫਿਰ ਆ ਜਗ੍ਹਾ ਲਈ। ਤੇ ਜਦੋਂ ਸਾਡਾ ਜਿਹੜੇ ਨਾਲ ਆਪਣੇ ਸਾਡੇ ਸਥਾਨ ਹੈ ਜਿੱਥੇ ਆਪਣੇ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਸ਼ਹੀਦ ਨਗਰ, ਤੇ ਸਾਡਾ ਨਿਹੰਗ ਸਿੰਘਾਂ ਦਾ ਬਹੁਤਾ ਵਧੀਆ ਨਹੀਂ ਸੀ ਰਾਬਤਾ, ਤੇ ਉਹਨਾਂ ਨੇ ਤੇ ਦਾਸ ਦੀ ਵੀ ਚਲੋ ਬਹੁਤ, ਪਰ ਸਿੰਘ ਸਾਹਿਬ ਹੋਰਾਂ ਨੇ ਵੀ ਬਹੁਤ, ਜਦੋਂ ਇਹ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਟਿਮਾਈ, ਇਹ ਵੀ ਪੂਰੀ ਮਦਦ ਕਰਦੇ ਰਹੇ। ਜਦੋਂ ਵੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੂੰ ਕੋਈ ਜ਼ਰੂਰਤ ਹੋਣੀ, ਬਾਬਾ ਜੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਗੱਲ ਕਰਨੀ ਹੈ ਜੀ, ਪਰ ਉਹਨਾਂ ਨੇ ਸਾਰਿਆਂ ਦੇ ਨਾਲ ਇਹ ਜਿਹੜਾ ਜਦੋਂ ਇਹ ਬਚਨ ਹੋਇਆ ਇੱਥੇ, ਇੱਥੋਂ ਦੇ ਗੁਰਦੁਆਰਾ ਸਾਹਿਬ ਦਾ ਸਾਡਾ ਕੇਸ ਚੱਲਦਾ ਸੀ ਤੇ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਇੱਥੇ ਹੀ ਰਹਿ ਜਾਂਦੀਆਂ ਨੇ, ਇਨਸਾਨ ਦੀ ਜਿਹੜੀ ਹੈ ਯਾਦ ਹੀ ਉਹ ਜਿਹੜੀ ਕਾਇਮ ਰਹਿੰਦੀ ਹੈ। ਫਿਰ ਜਿਹੜਾ ਅਸੀਂ ਗੁਰਮਤਾ ਕਰਕੇ ਵੀ ਆਪਾਂ ਲੜਾਈ ਝਗੜਿਆਂ 'ਚ ਨਹੀਂ, ਜ਼ਮੀਨ ਤੇ ਹੋਰ ਵੀ ਲੈ ਲਾਂਗੇ, ਪਰ ਆਪਸੀ ਜਿਹੜਾ ਪ੍ਰੇਮ ਪਿਆਰ ਹੈ, ਜਿਹੜੇ ਡੈਂਟਲ ਕਾਲਜ ਜਿਨ੍ਹਾਂ ਦਾ ਹਸਪਤਾਲ ਹੈ, ਕੀ ਨਾਮ ਹੈ ਉਹਨਾਂ ਦਾ? ਸਰਦਾਰ ਮਹਿੰਦਰ ਸਿੰਘ ਜੀ ਚੱਠਾ ਜੀ। ਸਾਰਿਆਂ ਨੇ ਵਧੀਆ ਰੋਲ ਜਿਹੜਾ ਅਦਾ ਕੀਤਾ। ਤੇ ਜਿਹੜਾ ਸੀ ਮੈਂ ਵੀ ਪਿਛਲੇ ਸਾਲ ਹਸਪਤਾਲ 'ਚ ਪਹਿਲਾਂ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ, ਬੜੇ ਪ੍ਰੇਮ ਨਾਲ ਜਿਹੜਾ ਉਹਨਾਂ ਨੇ ਵਧੀਆ ਸਾਰੇ ਕਾਰਜ ਕੀਤੇ ਤੇ ਆਪਸੀ ਜਿਹੜਾ ਪ੍ਰੇਮ ਪਿਆਰ ਦੇ ਨਾਲ।